ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Mahapunjab24। ਅੱਜ ਅਸੀਂ ਤੁਹਾਨੂੰ ਬੜੀ ਹੀ ਦੁਖਦਾਇਕ ਖਬਰ ਸੁਣਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕੋਗੇ ਕਿ ਕਿਸ ਤਰ੍ਹਾਂ ਵਿਸ਼ਵਾਸ ਵਿੱਚ ਲੈ ਕੇ ਕਿਸੇ ਨੌਜਵਾਨ ਨੂੰ ਕਿਸ ਮੰਜ਼ਿਲ ਵੱਲ ਤੋਰ ਦਿੱਤਾ ਤੇ ਉਸ ਦੀ ਮੌਤ ਹੋ ਗਈ। ਤੇ ਇਹ ਖੁਲਾਸਾ ਜਲਦੀ ਕੀਤਾ ਜਾਵੇਗਾ। ਤੇ ਦੇਖੋ ਤੁਸੀਂ ਸਿੱਧੀਆਂ ਤਸਵੀਰਾਂ, ਇੱਕ 21 ਸਾਲ ਦਾ ਨੌਜਵਾਨ ਕਿਸ ਤਰ੍ਹਾਂ ਉਸ ਦੀ ਮੌਤ ਹੋਈ ਹੈ, ਇਹਦਾ ਖੁਲਾਸਾ ਜਲਦੀ ਹੋਵੇਗਾ। ਹੁਸ਼ਿਆਰਪੁਰ ਦੇ ਨੇੜੇ ਪਿੰਡ ਹਰਿਆਣਾ ਭੁੰਗਾ ਦੇ ਵਸਨੀਕ ਮਨੀ ਕੁਮਾਰ ਪੁੱਤਰ ਸੰਜੀਵ ਕੁਮਾਰ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਹੋਈ ਮੌਤ। ਜਦੋਂ ਮਨੀ ਕੁਮਾਰ ਦੀ ਮੌਤ ਦਾ ਸਮਾਚਾਰ ਹਰਿਆਣਾ ਵਾਸੀਆਂ ਨੂੰ ਮਿਲਿਆ ਤਾਂ ਦੂਰ ਦੁਰਾਡਿਓਂ ਮਿੱਤਰ ਸੱਜਣ ਯਾਰ ਦੋਸਤ ਉਸ ਦੀ ਅੰਤਿਮ ਵਿਦਾਇਗੀ ਵਿੱਚ ਹਾਜ਼ਰ ਹੋਏ। ਪੀਜੀਆਈ ਵਿੱਚ ਮਨੀ ਸਿੰਘ ਦੀ ਹੋਈ ਮੌਤ ਤੋਂ ਬਾਅਦ ਚੰਡੀਗੜ੍ਹ ਪੁਲਿਸ ਅਤੇ ਹਰਿਆਣਾ ਪੁਲਿਸ ਤਫਤੀਸ਼ ਵਿੱਚ ਜੁਟ ਗਈ ਹੈ। ਜਲਦ ਹੀ ਖੁਲਾਸਾ ਕੀਤਾ ਜਾਵੇਗਾ।